ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਜੀ, ਬਹੁਤ ਹੀ ਖਾਸ ਹੋਣ ਵਾਲਾ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ। ਸੋ ਕਮੈਂਟਾਂ 'ਚੋਂ ਵੀ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ ਜੀ। ਸੋ ਜੋ ਅੱਜ ਦਾ ਵਿਸ਼ਾ ਹੈ ਉਹ ਹੈ ਕਿ ਵੀਰਵਾਰ ਦੇ ਦਿਨ ਕਵਾਲੀ ਸੁਣਨੀ ਕਿਉਂ ਜ਼ਰੂਰੀ ਹੈ ਹਰ ਇੱਕ ਨੂੰ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਨੇ ਜੀ। ਸੋ ਆਪਾਂ ਅੱਜ ਇਹਦੇ ਤੇ ਗੱਲ ਕਰਨ ਜਾ ਰਹੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਨੀ ਤੇ ਫਿਰ ਅਮਲ ਕਰਨਾ। ਸੋ ਗੱਲ ਨੂੰ ਸੁਣੋਗੇ ਇਕੱਲਾ ਫਿਰ ਲਾਭ ਨਹੀਂ ਮਿਲਦਾ, ਉਹਨੂੰ ਸਮਝਣਾ ਪੈਂਦਾ ਹੈ ਤੇ ਫਿਰ ਅਮਲ ਕੀਤਾ ਜਾਂਦਾ। ਅਮਲ ਕਰਨ ਤੇ ਹੀ ਗੱਲ ਨਿਖਰਦੀ ਹੈ ਜੀ। ਸੋ ਬਾਕੀ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੱਕ ਪਹੁੰਚਦਾ ਰਹੇ ਤੇ ਤੁਸੀਂ ਹਰ ਰੋਜ਼ ਵੀਡੀਓ ਦਾ ਆਨੰਦ ਲੈ ਸਕੋ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਇਹਨਾਂ ਨੇ ਬਹੁਤ ਹੀ ਪਿਆਰਾ ਕਮੈਂਟ ਕੀਤਾ ਹੋਇਆ ਜੀ। ਇਹਨਾਂ ਦਾ ਨਾਮ ਹੈ ਜਸਪਾਲ ਸਿੰਘ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਤੇ ਤੁਹਾਡੇ ਪਰਿਵਾਰ ਨੂੰ ਵੀ, ਮੇਰਾ ਭਰਿਆ ਤੁਹਾਡੇ ਤੇ ਹੱਥ ਰਹੇ। ਸੋ ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਆਪ ਸਭ ਨੂੰ ਵੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸੋ ਨਾਲ ਹੀ ਇਹਨਾਂ ਨੇ ਕਮੈਂਟ ਕੀਤਾ ਹੋਇਆ ਆ ਕਿ ਦੀਦੀ ਜੀ, ਅਸੀਂ ਇੱਕ ਦਿਲ ਦੀ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ, ਪਰ ਪਤਾ ਨਹੀਂ ਕਰਨੀ ਚਾਹੀਦੀ ਜਾਂ ਨਹੀਂ। ਤੁਸੀਂ ਕਈ ਵਾਰ ਵੀਡੀਓ ਵਿੱਚ ਕਈ ਗੱਲਾਂ ਇਹੋ ਜਿਹੀਆਂ ਕਹੀਆਂ ਹੋਈਆਂ ਆ ਕਿ ਗੱਲਾਂ ਨੂੰ ਕੁਝ ਗੁਪਤ ਹੀ ਰੱਖਣਾ ਚਾਹੀਦਾ, ਕੁਝ ਸੰਕੇਤਾਂ ਨੂੰ। ਸੋ ਬਿਲਕੁਲ ਸਹੀ ਲਿਖਿਆ ਹੈ ਜੀ ਇੱਥੇ, ਕੁਝ ਗੱਲਾਂ ਨੂੰ ਗੁਪਤ ਹੀ ਰੱਖਣਾ ਚਾਹੀਦਾ। ਜੋ ਖਾਸ ਕਰਕੇ ਪਰਮਾਤਮਾ ਨਾਲ ਜੁੜੇ ਹੋਏ ਸੰਕੇਤ ਮਿਲਦੇ ਨੇ ਜੀ, ਉਹਨਾਂ 'ਤੇ ਅਮਲ ਕਰਿਆ ਕਰੋ। ਜੇਕਰ ਗੁਪਤ ਰੱਖੋਗੇ ਤਾਂ ਗੱਲ ਔਰ ਵੀ ਜ਼ਿਆਦਾ ਵਧੀਆ ਨਿਖਰ ਕੇ ਦਿਖਾਈ ਦਿੰਦੀ ਹੈ। ਸੋ ਜਦੋਂ ਅਸੀਂ ਰੌਲਾ ਪਾ ਦਿੰਦੇ ਹਾਂ ਤਾਂ ਉਹ ਗੱਲ ਨੂੰ ਅਸੀਂ ਆਪਣੇ ਆਪ ਕਹਾਣੀ ਨੂੰ ਖਰਾਬ ਕਰ ਲੈਂਦੇ ਹਾਂ। ਜੋ ਅਸੀਂ ਬੜੀ ਮੁਸ਼ਕਲ ਦੇ ਨਾਲ ਪਾਉਂਦੇ ਹਾਂ, ਉਹੀ ਚੀਜ਼ ਨੂੰ ਹੱਥੋਂ ਗਵਾ ਲੈਂਦੇ। ਜਦੋਂ ਉਹ ਹੱਥ ਆਉਂਦੀ ਹੈ ਚੀਜ਼ ਤਾਂ ਅਸੀਂ ਰੌਲਾ ਪਾ ਕੇ ਉਹ ਕਹਾਣੀ ਫਿਰ ਖਰਾਬ ਕਰ ਲੈਂਦੇ ਹਾਂ। ਸੋ ਫਿਰ ਵਾਪਸ ਉਹਨਾਂ ਗੱਲਾਂ ਨੂੰ ਜ਼ਿੰਦਗੀ ਵਿੱਚ ਲਿਆਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਦੁਬਾਰਾ। ਸੋ ਫਿਰ ਉਹ ਕਹਾਣੀ ਨੂੰ ਸੈੱਟ ਕਰਨ ਨੂੰ ਕਾਫੀ ਸਮਾਂ ਲੱਗ ਜਾਂਦਾ ਹੈ। ਜਦੋਂ ਸ਼ੁਰੂਆਤ 'ਚ ਸੇਵਾ ਕਰਨੀ ਸ਼ੁਰੂ ਕਰਦੇ ਹਾਂ ਤਾਂ ਮਾਲਕ ਜਲਦ ਕਿਰਪਾ ਕਰ ਦਿੰਦਾ। ਜਦੋਂ ਕੁਛ ਹੱਥ ਆ ਜਾਵੇ ਫਿਰ ਉਹਨੂੰ ਅਸੀਂ ਖੁਦ ਗਵਾ ਲੈਂਦੇ ਹਾਂ। ਸੋ ਇਸ ਕਰਕੇ ਇਹ ਕੁਝ ਗੱਲਾਂ ਨੂੰ ਧਿਆਨ 'ਚ ਹੀ ਰੱਖਿਆ ਕਰੋ ਜੀ। ਇਹਨਾਂ ਗੱਲਾਂ ਦਾ ਪਰਦਾ ਰੱਖੋਗੇ ਉਨਾ ਹੀ ਵਧੀਆ। ਪਰਮਾਤਮਾ ਹਮੇਸ਼ਾ ਪਰਦੇ ਵਿੱਚ ਰਹਿਣਾ ਪਸੰਦ ਕਰਦਾ ਹੈ, ਸਾਹਮਣੇ ਕਦੇ ਨਹੀਂ ਕਿਸੇ ਦੇ ਆਉਂਦਾ। ਜਿਹੜਾ ਉਹਨੂੰ ਸਿਮਰ ਲੈਂਦਾ ਹੈ, ਉਹਨੂੰ ਪਾ ਲੈਂਦਾ, ਉਹਦੇ ਮੂਹਰੇ ਆ ਜਾਂਦਾ ਹੈ ਜੀ। ਗੱਲ ਇੰਨੀ ਕੁ ਹੈ। ਸੋ ਬਾਕੀ ਇੱਕ ਹੋਰ ਇਹਨਾਂ ਨੇ ਕਮੈਂਟ ਇੱਥੇ ਕੀਤਾ ਹੋਇਆ ਆ। ਸੋ ਇੱਥੇ ਲਿਖਦੇ ਨੇ ਕਿ ਦੀਦੀ ਜੀ ਤੁਹਾਡਾ ਧੰਨਵਾਦ। ਸੋ ਕਹਿੰਦੇ ਨੇ ਕਿ ਤੁਹਾਡੀ ਵੀਡੀਓ ਸੁਣਨ ਤੋਂ ਬਾਅਦ ਟੁੱਟੇ ਹੋਏ ਮਨ ਫਿਰ ਤੋਂ ਪਰਮਾਤਮਾ ਦੇ ਚਰਨਾਂ ਵਿੱਚ ਝੁਕ ਜਾਂਦੇ ਹੈ। ਤੁਹਾਡੀਆਂ ਵੀਡੀਓ ਬਹੁਤ ਹੀ ਵਧੀਆ ਲੱਗਦੀਆਂ ਹੈ ਜੀ।
ਸੋ ਦੇਖੋ ਜੀ, ਸ਼ੁਕਰਾਨਾ ਅਸੀਂ ਆਪ ਸਭ ਦਾ ਕਰਦੇ ਹਾਂ, ਸੋ ਜਿਨ੍ਹਾਂ ਦੀ ਸਪੋਰਟ ਦੇ ਨਾਲ ਇਹ ਚੈਨਲ ਵੀ ਚੱਲ ਰਿਹਾ ਹੈ ਜੀ, ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਅਤੇ ਬਾਕੀ ਉਹ ਸੱਚੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਨੇ ਇੰਨੀ ਇੱਜ਼ਤ ਦਵਾਈ ਅਤੇ ਆਪ ਸਭ ਦੀਆਂ ਦੁਆਵਾਂ ਮਿਲ ਰਹੀਆਂ ਜੀ। ਸੋ ਕਹਿੰਦੇ ਕਿ ਕਿਸੇ ਦੀ ਕਾਮਯਾਬੀ ਪਿੱਛੇ ਕਿਸੇ ਦਾ ਨਾ ਕਿਸੇ ਦਾ ਹੱਥ ਜ਼ਰੂਰ ਹੁੰਦਾ ਹੈ, ਅਤੇ ਇਸ ਚੈਨਲ ਦੇ ਪਿੱਛੇ ਆਪ ਸਭ ਰੂਹਾਂ ਦਾ ਹੱਥ ਹੈ, ਤਾਂਹੀਓ ਇਹ ਵਧੀਆ ਚੱਲੀ ਜਾ ਰਿਹਾ ਹੈ ਜੀ। ਸੋ ਪਰਮਾਤਮਾ ਹਮੇਸ਼ਾ ਇਸੇ ਤਰ੍ਹਾਂ ਹਰ ਇੱਕ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਹਰ ਇੱਕ ਨੂੰ ਸੇਵਾ ਦਾ ਫਲ ਬਖਸ਼ੇ ਅਤੇ ਆਪਣੇ ਚਰਨਾਂ ਨਾਲ ਲਾ ਕੇ ਰੱਖੇ, ਕਿਉਂਕਿ ਸੇਵਾ ਤੋਂ ਬਗੈਰ ਇਨਸਾਨ, ਹਰ ਕੋਈ ਇਨਸਾਨ ਅਧੂਰਾ ਹੈ। ਸੱਚਾਈ ਇਹ ਹੈ ਕਿ ਪਰਮਾਤਮਾ ਨੂੰ ਮੰਨ ਲਓਗੇ ਤਾਂ ਜ਼ਿੰਦਗੀ ਸੌਖੀ ਹੋ ਜਾਵੇਗੀ, ਸਦਾ ਬੈਠੇ ਨਹੀਂ ਰਹਿਣਾ। ਚਾਰ ਦਿਨ ਲਈ ਆਪਾਂ ਇਸ ਦੁਨੀਆ 'ਤੇ ਆਏ ਹਾਂ, ਹੱਸਣ ਖੇਡਣ, ਹੱਸ ਖੇਡ ਕੇ ਬੰਦਗੀ ਕਰਕੇ ਵਾਪਸ ਅਸਲ ਘਰ ਨੂੰ ਵਾਪਸ ਵੀ ਮੁੜਨਾ ਹੈ। ਸੋ ਵਾਪਸ ਮੁੜਨ ਲਈ ਕਹਿੰਦੇ ਹੁੰਦੇ ਕੁਝ ਸਮਾਨ ਇਕੱਠਾ ਕਰ ਲੈਣਾ ਚਾਹੀਦਾ ਆ। ਸੋ ਕਿਉਂਕਿ ਪਰਮਾਤਮਾ ਦੇ ਕੋਲ ਵਾਪਸ ਜਦੋਂ ਜਾਣਾ, ਆਏ ਅਸੀਂ ਖਾਲੀ ਹੱਥ ਹਾਂ, ਪਰ ਪਰਮਾਤਮਾ ਨੇ ਸਾਨੂੰ ਐਸਾ ਹੁਨਰ ਦੇ ਕੇ ਭੇਜਿਆ ਹੈ ਕਿ ਧਰਤੀ 'ਤੇ ਜਾ ਕੇ, ਦੁਨੀਆ 'ਤੇ ਜਾ ਕੇ ਕੁਛ ਨਾਮ ਖੱਟ ਕੇ ਆਓ, ਨਾਮ ਦੀ ਵਜ੍ਹਾ ਨਾਲ ਚੁਰਾਸੀ ਦੇ ਗੇੜ 'ਚੋਂ ਨਿਕਲ ਕੇ ਆਓ। ਅਤੇ ਉਹ ਚੁਰਾਸੀ ਦੇ ਗੇੜ 'ਚੋਂ ਅਸੀਂ ਉਦੋਂ ਹੀ ਨਿਕਲ ਸਕਦੇ ਜਦੋਂ ਪਰਮਾਤਮਾ ਦੀ ਬੰਦਗੀ ਕਰਾਂਗੇ। ਇਹੀ ਸੋਚ ਰੱਖਣੀ ਹੈ ਕਿ ਅਸੀਂ ਖਾਲੀ ਹੱਥ ਆਏ ਤਾਂ ਹੈ, ਪਰ ਖਾਲੀ ਹੱਥ ਵਾਪਸ ਨਹੀਂ ਮੁੜਨਾ। ਅਤੇ ਇਹ ਕੀਤੀ ਕਮਾਈ ਨੇ ਹੀ ਫਿਰ ਤੁਹਾਡੀਆਂ ਗਵਾਹੀਆਂ ਭਰਨੀਆਂ ਜੀ। ਸੋ ਨਾਮ ਦੀ ਕਮਾਈ ਜ਼ਰੂਰ ਕਰੋ, ਪਰਮਾਤਮਾ ਨਾਲ ਜੁੜੋ। ਨਾਮ ਦੀ ਕਮਾਈ ਨਹੀਂ ਹੁੰਦੀ ਤੇ ਸੱਚਾਈ ਦੇ ਰਸਤੇ 'ਤੇ ਤੁਰ ਪਵੋ, ਚਾਹੇ ਜੋ ਮਰਜ਼ੀ ਹੋ ਜਾਵੇ, ਪਰ ਸੱਚ ਦਾ ਸਾਥ ਦਿਓ, ਕਦੇ ਝੂਠ ਦਾ ਸਾਥ ਨਾ ਦਿਓ, ਚਾਹੇ ਕਿੰਨਾ ਮਰਜ਼ੀ ਕੋਈ ਆਪਣਾ ਹੈ, ਸਕਾ ਹੈ।
ਜਿੰਨਾ
ਸੋ ਸੱਚ ਦੇ ਰਸਤੇ 'ਤੇ ਤੁਰਨਾ। ਹਾਂ, ਜਿੱਥੇ ਭਲਾ ਹੁੰਦਾ ਕਿਸੇ ਦਾ, ਕਿਸੇ ਦੀ ਜਾਨ ਬਚਦੀ ਆ, ਉੱਥੇ ਤੁਸੀਂ ਇਹਦਾ ਸਹਾਰਾ ਲੈ ਸਕਦੇ ਆ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਸੋ ਅੱਜ ਦਾ ਵਿਸ਼ਾ ਖਾਸ ਹੀ ਆ, ਵੀਰਵਾਰ ਦੇ ਦਿਨ ਜਿਹੜੀਆਂ ਰੂਹਾਂ ਸੇਵਾ ਕਰਦੀਆਂ ਹੈ ਜੀ, ਉਹ ਇੱਕ ਇਹ ਕਰਮ ਜ਼ਰੂਰ ਕਰਨ, ਇਹਦਾ ਲਾਭ ਕੀ ਮਿਲਣ ਵਾਲਾ ਆ ਉਹ ਵੀ ਆਪਾਂ ਗੱਲ ਕਰਦੇ ਹਾਂ ਜੀ। ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦੇਣਾ ਜੀ। ਸੋ ਦੇਖੋ ਜੀ, ਜਦੋਂ ਵੀ ਵੀਰਵਾਰ ਦਾ ਦਿਨ ਆਉਂਦਾ ਹੈ ਤੇ ਉਸ ਦਿਨ ਅਸੀਂ ਬੰਦਗੀ ਕਰਦੇ ਹਾਂ, ਸੇਵਾ ਕਰਦੇ ਹਾਂ, ਦਰਬਾਰ ਦੀ ਸਾਫ਼ ਸਫਾਈ ਕਰਦੇ ਹਾਂ, ਚਿਰਾਗਾਂ ਨੂੰ ਸਾਫ਼ ਕੀਤਾ ਜਾਂਦਾ ਆ, ਕੱਚੀ ਲੱਸੀ ਨਾਲ ਇਸ਼ਨਾਨ ਕਰਾਇਆ ਜਾਂਦਾ, ਫਿਰ ਚਿਰਾਗ ਰੌਸ਼ਨ ਕੀਤੇ ਜਾਂਦੇ ਆ। ਅਤੇ ਜਿੰਨਾ ਚਿਰ ਤੁਸੀਂ ਇਹ ਸਮਾਂ ਸੇਵਾ ਵਿੱਚ ਲਗਾਉਣਾ ਹੈ ਅਤੇ ਨਾਲ ਦਰਬਾਰ ਵਿੱਚ ਇੱਕ ਇਹ ਵੀ ਇੱਕ ਕਰਮ ਕਰਿਆ ਕਰੋ ਕਿ ਕਵਾਲੀ ਜ਼ਰੂਰ ਲਗਾਇਆ ਕਰੋ, ਕਵਾਲੀ ਜ਼ਰੂਰ ਸੁਣਿਆ ਕਰੋ। ਇਹਦੇ ਨਾਲ ਕੀ ਤੁਹਾਡੀ ਜ਼ਿੰਦਗੀ 'ਤੇ ਅਸਰ ਪਵੇਗਾ, ਸੋ ਆਪਾਂ ਚੰਗੀ ਤਰ੍ਹਾਂ ਨਾਲ ਇਸ ਗੱਲ ਰਾਹੀਂ ਤੁਹਾਨੂੰ ਸਮਝਾਵਾਂਗੇ ਜੀ। ਪਹਿਲਾਂ ਇੱਥੇ ਇੱਕ ਕਮੈਂਟ ਹੈ ਜੀ, ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਹਰਿਮੰਦਰ ਸਾਹਿਬ ਜਾਣ ਨੂੰ ਬਹੁਤ ਮਨ ਕਰਦਾ ਹੈ ਬਾਬਾ ਦੀਪ ਸਿੰਘ ਜੀ ਦੇ, ਸੋ ਕੀ ਅਸੀਂ ਜਾ ਸਕਦੇ ਹਾਂ? ਸੋ ਦੇਖੋ ਜੀ, ਇਸ ਕਰਮ ਦੇ ਵਿੱਚ ਸਾਨੂੰ ਪਾਪਾਂ ਦੇ ਭਾਗੀ ਨਾ ਬਣਾਓ। ਜਿੱਥੇ ਤੁਹਾਡਾ ਚੰਗੇ ਥਾਂ ਜਾਣ ਨੂੰ ਮਨ ਕਰਦਾ ਹੈ, ਉਹ ਵੀ ਪਰਮਾਤਮਾ ਨਾਲ ਜਿੱਥੇ ਗੱਲ ਜੁੜੀ ਹੋਈ ਹੋਵੇ, ਸੋ ਉੱਥੇ ਫਿਰ ਕਿਸੇ ਨੂੰ ਪੁੱਛਣਾ ਨਹੀਂ। ਜਦੋਂ ਮਨ ਖਿੱਚ ਪਾਵੇ ਤਾਂ ਉਹ ਕਰਮ ਕਰ ਲੈਣਾ ਚਾਹੀਦਾ। ਜੇਕਰ ਤੁਸੀਂ ਜਾ ਸਕਦੇ ਹੋ ਤਾਂ ਜ਼ਰੂਰ ਇਹ ਕਰਮ ਕਰੋ। ਸੋ ਮਾਲਕ ਦਾ ਘਰ ਹੈ, ਪਰਮਾਤਮਾ ਦਾ ਘਰ ਵਾ, ਉੱਥੇ ਜਾਣ ਲੱਗੇ ਕਦੇ ਵੀ ਸੋਚ ਵਿਚਾਰ ਨਹੀਂ ਕਰਨੀ, ਨਾ ਹੀ ਕਿਸੇ ਨੂੰ ਪੁੱਛਣਾ ਹੈ। ਬਸ ਘਰਦਿਆਂ ਦੀ ਇਜਾਜ਼ਤ ਦੀ ਜ਼ਰੂਰਤ ਹੁੰਦੀ ਆ, ਉੱਥੇ ਤੁਸੀਂ ਇਹ ਜ਼ਿਕਰ ਕਰ ਸਕਦੇ ਆ ਜੀ। ਸੋ ਜਿੱਥੇ ਮਨ ਕਹਿੰਦਾ ਹੈ ਕਿ ਮੈਂ ਜਾਣਾ ਆ, ਮਨ ਤੜਫ ਰਿਹਾ, ਤੇ ਉਹ ਕਰਮ ਜ਼ਰੂਰ ਕਰ ਲਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਹੀ ਚੱਲਦੇ ਹਾਂ ਜੀ। ਸੋ ਦੇਖੋ ਜੀ, ਪਹਿਲਾ ਤਾਂ ਇਹ ਫਾਇਦਾ ਹੈ ਕਿ ਜਦੋਂ ਤੁਸੀਂ ਬੰਦਗੀ ਕਰੋਗੇ, ਜਾਣੀ ਸੇਵਾ ਕਰੋਗੇ ਦਰਬਾਰ ਦੀ, ਪਹਿਲਾਂ ਹਰ ਕੋਈ ਸੇਵਾ ਹੀ ਦਰਬਾਰ ਦੀ, ਸਾਫ਼ ਸਫਾਈ ਹੀ ਕਰਦਾ ਹੈ। ਤਸੱਲੀ ਨਾਲ ਇੱਕ ਘੰਟਾ ਤਾਂ ਵੈਸੇ ਹੀ ਪਾਰ ਹੋ ਜਾਂਦਾ ਆ। ਤਸੱਲੀ ਨਾਲ ਸੇਵਾ ਕੀਤੀ ਜਾਵੇ, ਪਰ ਪਹਿਲਾਂ ਕੰਮਾਂ ਕਾਰਾਂ ਤੋਂ ਫ੍ਰੀ ਹੋ ਜਾਣਾ ਤਾਂ ਕਿ ਪਿੱਛੇ ਨੂੰ ਝਾਕਾ ਨਾ ਰਹੇ, ਕੰਮਕਾਰ ਵਿੱਚ ਖਿਆਲ ਨਾ ਰਹੇ। ਸੋ ਕਈ ਰੂਹਾਂ ਚੰਗਾ ਕਰਮ ਤਾਂ ਕਰਦੀਆਂ, ਪਰ ਖਿਆਲ ਕੰਮਕਾਰ ਵੱਲ ਹੁੰਦਾ ਆ ਜਾਂ ਕਿਸੇ ਦੀਆਂ ਗੱਲਾਂ ਵਿੱਚ। ਸੋ ਜਿਹੜੀ ਤੁਸੀਂ ਕਵਾਲੀ ਲਾ ਕੇ ਸੇਵਾ ਕਰੋਗੇ, ਇਹਦੇ ਨਾਲ ਜਿਹੜਾ ਧਿਆਨ ਤੁਹਾਡਾ ਉਹ ਬਣਿਆ ਰਹੇਗਾ ਮਾਲਕ ਦੇ ਨਾਲ, ਤੇ ਤੁਸੀਂ ਸੇਵਾ ਕਰੋਗੇ ਤੇ ਤੁਹਾਨੂੰ ਆਨੰਦ ਵੀ ਆਵੇਗਾ, ਮਨ ਨੂੰ ਸਕੂਨ ਵੀ ਆਵੇਗਾ ਤੇ ਬਹੁਤ ਚੰਗਾ ਲੱਗੇਗਾ ਵੀਰਵਾਰ ਦੇ ਦਿਨ ਖਾਸ ਜਦੋਂ ਤੁਸੀਂ ਸੇਵਾ ਕਰਦੇ ਹੋ। ਕਿਉਂਕਿ ਜਦੋਂ ਮਨ ਇੱਧਰ ਉੱਧਰ ਭਟਕਦਾ ਆ ਤੇ ਸੇਵਾ 'ਚ ਮਨ ਨਹੀਂ ਲੱਗਦਾ, ਤੇ ਜਦੋਂ ਤੁਸੀਂ ਕਵਾਲੀ ਲਾਈ ਹੋਵੇ ਕਿ ਪਤਾ ਨਹੀਂ ਕਦ ਕਿਹੜਾ ਬੋਲ ਤੁਹਾਡੇ ਮਨ ਨੂੰ ਲੱਗ ਜਾਣਾ ਤੇ ਪਰਮਾਤਮਾ ਨੇ ਆਣ ਖੜਨਾ, ਕਿਉਂਕਿ ਪਰਮਾਤਮਾ ਨੂੰ ਦਿਲੋਂ ਪੁਕਾਰਨਾ ਪੈਂਦਾ, ਦਿਲੋਂ ਕੋਈ ਵਿਰਲੀ ਰੂਹ ਹੀ ਪੁਕਾਰਦੀ ਆ ਤੇ ਉਹ ਨਾਲ ਹੀ ਫਟ ਸੰਕੇਤ ਦੇ ਦਿੰਦੇ ਨੇ ਨਾਲ ਹੋਣ ਦੇ। ਤੇ ਹੁਣ ਪਹਿਲਾ ਫਾਇਦਾ ਤਾਂ ਇਹ ਹੈ ਕਿ ਜਦੋਂ ਤੁਸੀਂ ਕਵਾਲੀ ਲਗਾ ਕੇ ਦਰਬਾਰ ਦੀ ਸਾਫ਼ ਸਫਾਈ ਕਰਦੇ ਹੋ, ਸੇਵਾ ਕਰਦੇ ਹੋ, ਤੇ ਤੁਹਾਡਾ ਮਨ ਨਹੀਂ ਭਟਕੇਗਾ। ਤੇ ਦੂਸਰਾ ਲਾਭ ਤੁਹਾਨੂੰ ਇਹ ਹੋਣ ਵਾਲਾ ਹੈ ਕਿ ਜਦੋਂ ਤੁਸੀਂ ਵੀਰਵਾਰ ਦੇ ਦਿਨ ਕਵਾਲੀ ਸੁਣੋਗੇ, ਚਿਰਾਗ ਰੌਸ਼ਨ ਕਰੋਗੇ, ਚਿਰਾਗ ਰੌਸ਼ਨ ਕਰਕੇ ਅਰਦਾਸ ਬੇਨਤੀ ਕਰਿਆ ਜ਼ਰੂਰ ਕਰੋ। ਤੇ ਜਦੋਂ ਵੀ ਸੇਵਾ ਕਰਕੇ ਹਟਦੇ ਹੋ, ਚਿਰਾਗ ਰੌਸ਼ਨ ਕਰਦੇ ਹੋ, ਤੇ ਇੱਕ ਅਰਦਾਸ ਇਹ ਵੀ ਕਰਿਆ ਕਰੋ ਕਿ ਮਾਲਕਾ, ਹਾਜ਼ਰ ਨਾਜ਼ਰ ਹੋ ਕੇ ਚਿਰਾਗ ਧੂਪ ਕਬੂਲ ਕਰ, ਜਾਣੇ ਅਣਜਾਣੇ 'ਚ ਹੋਈ ਗਲਤੀ ਭੁੱਲ ਮਾਲਕਾ ਮਾਫ ਕਰਨੀ। ਜਦੋਂ ਤੁਸੀਂ ਇਹ ਇੱਕ ਦੋ ਲਫ਼ਜ਼ ਕਹਿੰਦੇ ਹੋ ਤੇ ਉਹ ਮਾਲਕ ਨੂੰ ਇਹ ਗੱਲਾਂ ਬਹੁਤ ਪਸੰਦ ਆਉਂਦੀਆਂ ਆ, ਤੇ ਪਤਾ ਨਹੀਂ ਕਦ ਕਿਹੜੀ ਘੜੀ ਐਸੀ, ਕਿਹੜਾ ਮਿੰਟ ਐਸਾ ਹੁੰਦਾ ਜਦੋਂ ਮਾਲਕ ਫਿਰ ਸਾਡੇ ਅਗਲੇ ਪਿਛਲੇ ਜਨਮਾਂ ਦੇ ਹਿਸਾਬ ਵੀ ਕਲੀਅਰ ਕਰ ਦਿੰਦਾ ਹੈ। ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਦੀ ਮਾਫੀ ਤਾਂ ਮਿਲ ਹੀ ਜਾਂਦੀ ਹੈ ਜਦੋਂ ਤੁਸੀਂ ਹਰ ਵੇਲੇ ਇੱਕ ਗੱਲ ਪੁਕਾਰਦੇ ਰਹੋਗੇ। ਦਿਨ ਵਿੱਚ ਜਦੋਂ ਵੀ ਮਾਲਕ ਦੀ ਯਾਦ ਆਵੇ, ਉੱਥੇ ਮਾਫੀ ਜ਼ਰੂਰ ਮੰਗ ਲਿਆ ਕਰੋ ਜੀ, ਉਹਦੇ ਨਾਲ ਕੁਛ ਨਹੀਂ ਘਟਣ ਲੱਗਾ।
ਅਤੇ ਇਹਦੇ ਨਾਲ ਜੋ ਜਨਮਾਂ ਜਨਮਾਂ ਦੀਆਂ ਗਲਤੀਆਂ ਹੈ ਉਹ ਵੀ ਬਖਸ਼ ਦਿੱਤੀਆਂ ਜਾਂਦੀਆਂ ਜਦੋਂ ਮਾਲਕ ਲਹਿਰ ਵਿੱਚ ਹੋਵੇ ਅਤੇ ਮੌਜ ਵਿੱਚ ਹੋਵੇ। ਸੋ ਇਸ ਕਰਕੇ ਇਹ ਇੰਨਾ ਕੁ ਕਰਮ ਜ਼ਰੂਰ ਕਰਨਾ ਅਤੇ ਨਾਲ ਜਦੋਂ ਫਿਰ ਕਵਾਲੀ ਚੱਲਦੀ ਹੋਵੇ ਤਾਂ ਫਿਰ ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ ਕਿ ਧੂਪ ਚਿਰਾਗ ਕਰਤਾ ਅਤੇ ਹੁਣ ਉੱਠ ਕੇ ਜਾਈਏ। ਫਿਰ ਦਸ ਪੰਦਰਾਂ ਮਿੰਟ ਦਾ ਸਮਾਂ ਕੱਢ ਕੇ ਅੱਖਾਂ ਬੰਦ ਕਰਕੇ ਮਨ ਨੂੰ ਸ਼ਾਂਤ, ਮਨ ਸ਼ਾਂਤ ਹੋ ਹੀ ਜਾਂਦਾ ਜਦੋਂ ਚਿਰਾਗ ਸਾਹਮਣੇ ਰੌਸ਼ਨ ਹੋਏ ਦਿਸਣ ਅਤੇ ਮਾਲਕ ਦੀ ਸੇਵਾ ਵੀ ਕੀਤੀ ਹੋਵੇ, ਉੱਤੋਂ ਕਵਾਲੀ ਵੀ ਚੱਲਦੀ ਹੋਵੇ। ਸੋ ਮਨ ਸ਼ਾਂਤ ਆਪਣੇ ਆਪ ਹੋ ਜਾਂਦਾ ਹੈ ਅਤੇ ਫਿਰ ਮਾਲਕ ਵੀ ਨਾਲ ਹੋਣ ਦਾ ਸੰਕੇਤ ਉਦੋਂ ਦਿੰਦਾ ਹੈ ਜਦੋਂ ਮਨ ਸ਼ਾਂਤ ਹੈ, ਤੁਹਾਨੂੰ ਸਕੂਨ ਮਿਲ ਰਿਹਾ, ਪਰਮਾਤਮਾ ਦੇ ਪ੍ਰਤੀ ਮਨ ਵਿੱਚ ਪਿਆਰ ਉੱਠ ਰਿਹਾ ਹੈ, ਤਾਂ ਸਮਝ ਲੈਣਾ ਕਿ ਉਹ ਮਾਲਕ ਬੜਾ ਤੁਹਾਡੀ ਸੇਵਾ ਤੋਂ ਅੱਜ ਖੁਸ਼ ਹੈ ਜੀ। ਸੋ ਕਵਾਲੀ ਦੇ ਨਾਲ ਤੁਹਾਡਾ ਮਨ ਵੀ ਟਿਕਿਆ ਰਹੇਗਾ, ਤੁਸੀਂ ਅਰਦਾਸ ਬੇਨਤੀ ਵੀ ਢੰਗ ਨਾਲ ਕਰ ਸਕੋਗੇ ਅਤੇ ਨਾਲ ਬੰਦਗੀ ਕਰਨੀ, ਬੰਦਗੀ ਕਰੋ, ਜੋ ਵੀ ਨਾਮ ਸ਼ਬਦ ਹੈ ਤੁਹਾਡੇ ਕੋਲ ਉਹ ਸਿਮਰੋ। ਤਾਂ ਫਿਰ ਉਸ ਤੋਂ ਬਾਅਦ ਅਰਦਾਸ, ਜੋ ਤੁਹਾਡੇ ਮਨ ਦੀ ਕੋਈ ਇੱਛਾ, ਕੋਈ ਪ੍ਰੋਬਲਮ ਹੈ, ਉਹ ਤੁਸੀਂ ਆਪਣੇ ਮਾਲਕ ਨਾਲ ਬਹਿ ਕੇ ਸ਼ੇਅਰ ਕਰਨੀ ਹੈ ਜੀ। ਅਤੇ ਮਾਲਕ ਅਰਦਾਸਾਂ ਨੂੰ ਜ਼ਰੂਰ ਸੁਣਦਾ ਵੀ ਹੈ ਅਤੇ ਦੇਖਦਾ ਵੀ ਹੈ ਸਾਡੇ ਵੱਲ, ਪਰ ਸਹੀ ਸਮਾਂ ਆਉਣ 'ਤੇ ਉਹ ਪੂਰੀ ਜ਼ਰੂਰ ਆਸ ਨੂੰ ਕਰ ਦਿੰਦਾ ਹੈ। ਕਹਿੰਦੇ ਕਿ ਪਰਮਾਤਮਾ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਅਤੇ ਹੁਣ ਇੱਥੇ ਕਵਾਲੀ ਦੀ ਹੋਰ ਇੱਕ ਗੱਲ ਕਰੀਏ ਕਿ ਜਦੋਂ ਤੁਸੀਂ ਕਵਾਲੀ ਸੁਣੋਗੇ, ਪਤਾ ਨਹੀਂ ਕਦ ਤੁਹਾਡੀ ਸਿੱਧੀ ਸੁਰਤੀ ਉਹ ਪਰਮਾਤਮਾ ਨਾਲ ਜੁੜ ਜਾਵੇ। ਇੱਕ ਤਾਂ ਹੁੰਦਾ ਕਿ ਮਨ ਸ਼ਾਂਤ ਆ, ਮਨ ਨੂੰ ਸਕੂਨ ਮਿਲ ਰਿਹਾ ਆ ਸੇਵਾ ਕਰਕੇ, ਦਰਬਾਰ 'ਚ ਬੈਠੇ ਹੋ। ਇੱਕ ਹੁੰਦਾ ਕਿ ਸੁਰਤੀ ਲੱਗ ਜਾਣੀ ਉਹਦੀ ਇਨਸਾਨ ਦੀ, ਸੁਰਤੀ ਲੱਗਣ ਦੇ ਨਾਲ ਐਸਾ ਹੁੰਦਾ ਕਿ ਸੁੱਧ ਬੁੱਧ ਨਹੀਂ ਰਹਿੰਦੀ ਕਿ ਤੁਸੀਂ ਕਿੱਥੇ ਬੈਠੇ ਹੋ ਅਤੇ ਮਨ ਕਰਦਾ ਹੈ ਕਿ ਹੁਣ ਬੈਠੇ ਰਹੀਏ ਅਤੇ ਦੁਨੀਆਂਦਾਰੀ ਦਾ ਖਿਆਲ ਭੁੱਲ ਜਾਂਦਾ ਆ, ਕਿੱਥੇ ਬੈਠੇ ਹੋ, ਕੀ ਕਰ ਰਹੇ ਹੋ, ਇਹ ਕੁਝ ਨਹੀਂ ਯਾਦ। ਸਿਰਫ ਇੰਨਾ ਪਤਾ ਹੈ ਕਿ ਉਹ ਮਾਲਕ ਦੇ ਨਾਲ ਸੁਰਤੀ ਲੱਗੀ ਹੋਈ ਹੈ ਅਤੇ ਉਹਦੇ ਨਾਲ ਗੱਲਾਂ ਚੱਲ ਰਹੀਆਂ ਆ। ਸੋ ਪਰਮਾਤਮਾ ਨਾਲ ਸੁਰਤੀ ਲੱਗ ਜਾਵੇ, ਹੋਰ ਕੀ ਚਾਹੀਦਾ ਆ। ਇਹ ਚੀਜ਼ਾਂ ਨੂੰ ਪਾਉਣ ਲਈ ਤਾਂ ਇਨਸਾਨ ਪੂਰੀ ਜ਼ਿੰਦਗੀ ਲੰਘਾ ਦਿੰਦਾ ਹੈ ਜੀ। ਸੇਵਾ ਤਾਂ ਹਰ ਰੂਹ ਕਰਦੀ ਹੈ, ਸਿਮਰਨ ਵੀ ਕਈ ਰੂਹਾਂ ਕਹਿ ਦਿੰਦੀਆਂ ਕਿ ਅਸੀਂ ਇੰਨਾ ਚਿਰ ਹਰ ਰੋਜ਼ ਸਿਮਰਨ ਕਰਦੇ ਹਾਂ, ਪਰ ਕਿਤੇ ਨਾ ਕਿਤੇ ਉਹ ਸਿਮਰਨ ਤੁਹਾਡਾ ਪੂਰਾ ਹੋ ਹੀ ਨਹੀਂ ਰਿਹਾ ਕਿਉਂਕਿ ਮਨ ਕੰਮਾਂ ਵੱਲ ਦੌੜਿਆ। ਤੁਹਾਨੂੰ ਇੰਨਾ ਪਤਾ ਕਿ ਅਸੀਂ ਚੌਂਕੜੀ ਮਾਰ ਕੇ ਬੈਠੇ ਹੋਏ ਹਾਂ, ਸ਼ਬਦ ਕਰ ਰਹੇ ਹੋ, ਕਿਤੇ ਮਨ ਵਿੱਚ ਆ ਜਾਂਦਾ ਚੇਤਾ ਤੇ ਕਰੀ ਜਾ ਰਹੇ ਹਾਂ, ਵਰਨਾ ਖਿਆਲ ਕੰਮਾਂ ਵੱਲ ਵਾ। ਅਸਲ ਸ਼ਬਦ ਉਸ ਦਿਨ ਤੁਹਾਨੂੰ ਪਤਾ ਲੱਗੇਗਾ ਕਿ ਅੱਜ ਅਸੀਂ ਕੀਤਾ, ਜਿਸ ਦਿਨ ਸੁਰਤੀ ਪਰਮਾਤਮਾ ਨਾਲ ਹੋਏਗੀ, ਕੋਈ ਮਨ 'ਚ ਇੱਧਰ ਉੱਧਰਲਾ ਖਿਆਲ ਨਹੀਂ ਹੋਏਗਾ। ਸੋ ਐਸਾ ਸਮਾਂ ਆਉਂਦਾ ਜ਼ਰੂਰ ਹੈ, ਪਰ ਉਹ ਮਾਲਕ ਦੇ ਹੁਕਮ ਦੇ ਅਨੁਸਾਰ ਆਉਂਦਾ ਹੈ। ਸੋ ਹਰ ਰੋਜ਼ ਜਿਹੜੇ ਕੋਸ਼ਿਸ਼ ਕਰਦੇ ਰਹਿਣਗੇ, ਕਰਦੇ ਰਹਿਣਗੇ। ਸੋ ਕਾਫੀ ਸਮੇਂ ਤੋਂ ਜਿਹੜੇ ਕੋਸ਼ਿਸ਼ ਕਰ ਰਹੇ, ਜਿਨ੍ਹਾਂ ਨੂੰ ਇਹ ਸੰਕੇਤ ਨਹੀਂ ਮਿਲਿਆ ਕਿਉਂਕਿ ਪਿਛਲਾ ਕੋਈ ਹਿਸਾਬ ਕਲੀਅਰ ਹੋਈ ਜਾ ਰਿਹਾ ਆ ਉਹ ਸੇਵਾ ਦੇ ਨਾਲ, ਅਤੇ ਜਿਸ ਦਿਨ ਉਹ ਕਲੀਅਰ ਹੋ ਗਿਆ ਅਤੇ ਪਰਮਾਤਮਾ ਨਾਲ ਸੁਰਤੀ ਆਪਣੇ ਆਪ ਲੱਗ ਜਾਣੀ। ਜਦੋਂ ਸੁਰਤੀ ਤਾਂ ਚੜ੍ਹ ਜਾਂਦੀ ਹੈ ਤਾਂ ਫਿਰ ਸਿਰਫ ਇੱਕੋ ਮਾਲਕ ਜਾਣਦਾ ਅਤੇ ਫਿਰ ਇਨਸਾਨ ਦੀ ਰੂਹ ਜਾਣਦੀ ਹੈ, ਔਰ ਕੁਛ ਵੀ ਨਹੀਂ। ਸੋ ਬਾਕੀ ਇੱਥੇ ਇਹ ਹੈ ਕਿ ਕਵਾਲੀ ਲੱਗਣ ਦੇ ਨਾਲ ਕਈ ਵਾਰੀ ਭੁੱਬ ਖੁੱਲ੍ਹ ਜਾਂਦੀ ਹੈ। ਸੋ ਜਿਹੜੇ ਕੰਮ ਸਾਲਾਂ ਦੀ ਸੇਵਾ ਕਰਕੇ ਨਹੀਂ ਬਣਦੇ, ਬਚਨ ਨਹੀਂ ਹੁੰਦੇ, ਉਹ ਕਵਾਲੀ 'ਤੇ ਹੋ ਜਾਂਦੇ ਹੈ। ਇਹ ਸੱਚਾਈ ਹੈ। ਕਵਾਲੀਆਂ ਕਿਉਂ ਦਰਬਾਰ ਵਿੱਚ ਲਗਾਈਆਂ ਜਾਂਦੀਆਂ? ਕਿਉਂਕਿ ਮੌਜ ਵਿੱਚ ਉਹ ਮਾਲਕ ਜਦੋਂ ਆਉਂਦਾ ਹੈ ਅਤੇ ਕੁਝ ਨਾ ਕੁਝ ਦੇ ਕੇ ਹੀ ਜਾਂਦਾ ਆ, ਪਿਛਾਂਹ ਵੈਸੇ ਹੀ ਨਹੀਂ ਮੁੜ ਜਾਂਦਾ। ਸੋ ਕਵਾਲੀ ਹਮੇਸ਼ਾ ਹੀ ਲਗਾਉਣੀ ਹੈ ਅਤੇ ਇਹ ਜੋ ਗੱਲਾਂ ਦੱਸੀਆਂ ਗਈਆਂ ਜੀ, ਇਹਨਾਂ 'ਤੇ ਅਮਲ ਜ਼ਰੂਰ ਕਰਨਾ। ਗੱਲਾਂ ਹੋਰ ਵੀ ਬਹੁਤ ਨੇ ਸਮਝਾਉਣ ਨੂੰ ਕਵਾਲੀ ਦੇ ਥਰੂ, ਪਰ ਹੁਣ ਸਮਾਂ ਥੋੜ੍ਹਾ ਹੈ ਜੀ, ਫਿਰ ਆਪਾਂ ਅਗਲੀ ਵੀਡੀਓ ਵਿੱਚ ਥੋੜ੍ਹੀ ਬਹੁਤ ਇਹਦੇ ਬਾਰੇ ਗੱਲ ਕਰਾਂਗੇ ਜੀ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।